ਦੇਖੋ ਜੀ, ਇੱਕ ਸੱਚਾਈ ਹੈ ਅੱਜ ਦੇ ਜ਼ਮਾਨੇ ਦੀ। ਅੱਗੇ ਜਿਹੜੇ ਪਹਿਲੇ ਸਮੇਂ ਹੁੰਦੇ ਤੇ ਨਾ, 30-35 ਸਾਲਾਂ ਵਾਲੇ ਸਮੇਂ ਤੀਗੇ, ਮਸ਼ਕਰੀ ਮਸ਼ਕਰੀ ਹੁੰਦੀ ਤੀ, ਮਜ਼ਾਕ ਮਜ਼ਾਕ ਹੁੰਦਾ ਤਾ। ਉਹ ਨਾ ਆਪਣੀ ਭਾਈਚਾਰਕ ਜਿਹੜੀ ਸਾਂਝ ਹੈ, ਉਹਨੂੰ ਹੋਰ ਨਿਖਾਰ ਦਿੰਦਾ ਤੀ। ਟਿੱਚਰੀ ਮਖੌਲੀ, ਅਸੀਂ ਇਕੱਠੇ ਬਹਿੰਦੇ ਤੇ ਇਕੱਠੇ ਉੱਠਦੇ ਤੇ ਸਾਡੇ ਮਾਂ-ਬਾਪ ਤੇ ਜਿਹੜੇ ਉਹਨਾਂ ਟਾਈਮਾਂ 'ਚ ਚਲੋ ਵਧੀਆ ਉਮਰਾਂ ਤੀਗੀਆਂ ਉਹਨਾਂ ਦੀਆਂ। ਬਈ ਜਿਹੜੇ ਆ ਹੁਣ ਅੱਜ ਵਾਲਾ ਸਮਾਂ ਹੈ, ਜਿਹੜੀ ਅੱਜ ਦੀ ਮਸ਼ਕਰੀ ਹੈ, ਅੱਜ ਦਾ ਟਿੱਚਰ ਮਖੌਲ ਹੈ, ਇਹ ਅੰਦਰ ਤੱਕ ਫੂਕ ਕੇ ਰੱਖ ਦਿੰਦਾ ਅਗਲੇ ਨੂੰ। ਪਤਾ ਨਹੀਂ ਲੋਕਾਂ ਨੂੰ ਸੜੇਵਾਂ ਹੀ ਇੰਨਾ ਹੈ, ਪਤਾ ਨਹੀਂ ਲੋਕਾਂ ਦਾ ਕੀ ਦਿਮਾਗ ਘੁੰਮਿਆ ਹੋਇਆ, ਕੀ ਨਹੀਂ। ਅਗਲੇ ਨੂੰ ਇਹੋ ਜਿਹੀ ਗੋਲ ਜਿਹੀ ਮਸ਼ਕਰੀ ਕਰਨਗੇ, ਅਗਲੇ ਨੂੰ ਅੰਦਰ ਤੱਕ ਲੂਸ ਕੇ ਰੱਖ ਦਿੰਦੇ ਨੇ। ਅੱਗੇ ਜਿਹੜੀ ਮਸ਼ਕਰੀ ਤੀ ਨਾ, ਅੱਗੇ ਮਸ਼ਕਰੀ ਤੀ ਪਹਿਲੇ ਸਮਿਆਂ 'ਚ, ਟਿੱਚਰ ਮਜ਼ਾਕ, ਅਗਲਾ ਦੋ ਘੜੀ ਖੁਸ਼ ਹੋ ਲੈਂਦਾ ਤੀ। ਇਹ ਸਾਡੀ ਭਾਈਚਾਰਕ ਸਾਂਝ ਤੀ ਜਦ। ਹੁਣ ਭਾਈਚਾਰਕ ਸਾਂਝ ਹੋ ਗਈ ਖਤਮ। ਹੁਣ ਅਸੀਂ ਇੱਕ ਦੂਏ ਨੂੰ ਸਾੜਨ ਫੂਕਣ 'ਤੇ ਲੱਗੇ ਹੋਏ ਹਾਂ। ਕਹਿੰਦੇ ਵੀ ਤੀਲੀ ਦੀ ਵੀ ਲੋੜ ਨਹੀਂ ਹੈਗੀ, ਅਸੀਂ ਗੱਲਾਂ ਨਾਲੇ ਫੂਕ ਦਿੰਦੇ ਹਾਂ ਅਗਲੇ ਨੂੰ। ਠੀਕ ਹੈ ਜੀ, ਇਹ ਕਲਯੁਗੀ ਸਮਾਂ ਹੈ, ਇਹਨੂੰ ਕਹਿੰਦੇ ਨੇ ਕਲਯੁੱਗ।